ਠੀਕ ਆ ਬਾਬੇ, ਠੀਕ ਆ।
ਆਉਣਾ ਮੰਮੀ।
ਮੰਮੀ ਆਉਣ, ਮੰਮੀ ਤਾਂ ਆਉਣੇ ਰਹਿੰਦੀ ਆ ਹਰ ਟਾਈਮ। ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ MUNDI FAMILY VLOGS ਤੇ। ਉਮੀਦ ਕਰਦੇ ਹਾਂ ਤੁਸੀਂ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ, ਇੰਜੋਏ ਕਰਦੇ ਹੋਵੋਗੇ ਸਾਡੇ ਵਾਂਗੂ। ਤੇ ਇੱਥੇ ਬਹੁਤ ਜ਼ਿਆਦਾ ਖੌਰੂ ਪੱਟਿਆ ਪਿਆ ਸੀ।
ਅੱਜ ਮਾਨੂੰ ਇੱਥੇ।
ਕੈਮਰਾ ਤੇਰਾ ਕਿੱਧਰ ਆ? ਠੀਕ ਆ, ਅੱਛਾ।
ਹੂੰ।
ਤੇ ਇਹਨਾਂ ਨੇ ਖੌਰੂ ਪੱਟਿਆ ਪਿਆ ਸੀ ਤੇ ਫਿਰ ਮੈਂ ਹੁਣ ਬਲੌਗ ਸ਼ੁਰੂ ਕਰ ਲਿਆ। ਇਹਨਾਂ ਦਾ ਖੌਰੂ ਉਸੇ ਟਾਈਮ ਬੰਦ। ਕੋਈ ਇੱਥੇ ਕੋਈ ਕਮੈਂਟਮੈਂਟ ਕਰਦਾ ਸੀ, ਕੋਈ ਕਮੈਂਟਮੈਂਟ ਕਰਦਾ ਸੀ,
ਤੇਰੇ ਆ।
ਰੋਟੀ ਨਹੀਂ ਸੀ ਖਾਣ ਆਉਂਦਾ, ਕੋਈ ਵੀ ਰੋਟੀ ਨਹੀਂ ਸੀ ਖਾਣ ਆਉਂਦਾ। ਤੇ ਅੱਜ ਕੰਮ ਸਾਰਾ ਹੀ ਅੱਜ ਫੇਰ ਬਹੁਤ ਲੇਟ ਆ। ਹਾਲੇ ਭਾਂਡਿਆਂ ਨਾਲ ਸ਼ਿੰਕ ਭਰਿਆ ਪਿਆ।
ਦੇਖਦੇ ਆ।
ਹਾਏ ਬਸ ਕਰ, ਬਸ ਕਰ, ਬਸ ਕਰ।
ਹਾਂ ਲੈ ਜਾ।
ਪਤਾ ਨਹੀਂ ਕੀ ਹੋਇਆ ਅੱਜ ਸ਼ਾਮ ਜੇ ਨੂੰ ਕੰਮ ਲੇਟ ਹੋ ਗਿਆ ਬਹੁਤ ਜ਼ਿਆਦਾ।
ਵੀਰਾ ਨਹੀਂ ਵੀਡੀਓ ਦੇ ਵਿੱਚ ਆਉਣਾ ਚਾਹੁੰਦਾ।
ਵੀਰਾ ਨਾ ਆਵੇ, ਵੀਰਾ ਫਿਰ ਰਹਿਤੇ ਬਹਿ ਜਾਵੇ,
ਮੈਂ ਤਾਂ ਮੈਂ ਤਾਂ ਖਾਂਦਾ।
ਚੱਲ ਬੈਠੇ ਤਾਂ ਇੱਥੇ ਹੀ ਬੈਠੇ ਹੋਏ ਆ।
ਨਾ ਰਹਿਣ ਦੇ। ਬੈਠੇ ਹੋਏ ਆ ਕਿੱਥੇ?
ਹਾਂ।
ਕਹਿੰਦਾ ਨਹੀਂ।
ਆਹ ਫੋਨ ਕਿਵੇਂ ਹਿੱਲਦਾ ਇਹਦਾ, ਕਿਵੇਂ ਚੱਕਰੀਆਂ ਘਮਾਈਆਂ ਨੇ।
ਉਹਦਾ ਟੈਂਪੂ।
ਤੇਰੀ ਤੂੰ
ਜੀ ਯਾਰ ਬੰਦਿਆਂ ਵਾਂਗੂ ਬਲੌਗ ਬਣਾ ਜੇ ਬਣਾਉਣਾ ਕਿਵੇਂ ਨੇਰੀ
ਓਏ ਆ ਵੀਡੀਓ ਡਿਲੀਟ ਕਰ ਸਾਰੀ।
ਆ।
ਆ ਮੈਂ ਕੀ
ਉਹ ਲੜਦੇ ਆ ਦੋਨੇ ਜਾਣੇ। ਤੇ ਹਾਂਜੀ, ਕੀ ਹਾਲ ਚਾਲ ਆ? ਬੜਾ ਗਾਹ ਪਾਉਂਦੇ ਨੇ, ਬਹੁਤ ਜ਼ਿਆਦਾ ਖੌਰੂ ਪੱਟਿਆ ਪਿਆ ਸੀ ਇਹਨਾਂ ਨੇ ਹੱਦੋਂ ਵੱਧ। ਟਾਈਮ ਅੱਜ ਪਤਾ ਨਹੀਂ ਕਿੰਨਾ ਕੁ ਵੱਜ ਗਿਆ, ਪਤਾ ਨਹੀਂ ਕੀ ਵੱਜ ਗਿਆ ਹੁਣ।
ਆ ਯਾਰ ਕੀ ਆਉਂਦਾ।
ਤੇ ਹੁਣ ਵੀ ਮੈਂ ਇਹਨਾਂ ਨੂੰ ਕਿਹਾ ਪਹਿਲਾਂ ਤੁਸੀਂ ਰੋਟੀ ਖਾ ਲਓ, ਵੀ ਭੁੱਖ ਮੈਨੂੰ ਲੱਗੀ ਪਈ ਆ ਹਨਾ। ਹੁਣ ਰੋਟੀ ਖਾ ਨਹੀਂ ਹੁੰਦੀ
ਹਾਂ ਜੀ, ਹੱਲ ਬੱਲੀ।
ਇਹਨਾਂ ਦੇ ਨਾ, ਇਹ ਪੈਣ ਵਾਲੇ ਨੇ ਬੇਲਣੇ ਐਂ ਕਰਕੇ। ਦੇਖ ਕਿਵੇਂ ਤਵੇ ਤੇ ਨੂੰ ਜਾਂਦਾ, ਰੋਟੀ ਸਾੜਤੀ,
ਤੂੰ ਜੱਟ ਕਰੇ ਦੀ ਜਵਾਨੀ,
ਨਾਲੇ ਖਾਣੀ ਵੀ ਨਹੀਂ ਬਾਬਾ।
ਤੂੰ ਦੀ ਜੱਟ ਕਰੇ ਦੀ ਜਵਾਨੀ, ਮਿੱਤਰੋਂ ਗਈ ਜੀ ਬੋਲ
ਜੁਝਾਰ ਤੇ ਆ ਗਈ ਜਵਾਨੀ।
ਤੇਰੀ।
ਗਾਣਾ ਗਾਉਂਦਾ ਕਹਿੰਦਾ ਤੂੰ ਵੀ ਕਦੇ ਯਾਦ ਕਰੇਂਗੀ ਜਵਾਨੀ, ਇਹ ਮਿੱਤਰਾਂ ਤੇ ਆਈ ਸੀ ਕਦੇ। ਅੱਛਾ, ਇੱਕ ਹੋਰ ਆ ਗਿਆ। ਦੇ ਪੂਰਾ ਦਿਨ ਤਾਂ ਹਨਾ ਪਤਾ ਨਹੀਂ ਇੱਧਰ ਉੱਧਰ ਫਿਰ ਤੁਰ ਕੇ ਹਨਾ ਕੱਢ ਦੇਣਗੇ। ਜਦੋਂ ਹੋ ਜੂ ਕੰਮ ਦਾ ਟਾਈਮ ਉਦੋਂ ਪਤਾ ਨਹੀਂ ਕਿੱਥੇ ਜਾ ਕੇ ਕੰਮ ਤੇ ਬਹਿ ਜਾਣਗੇ।
ਕਾਲਾ ਸ਼ਾਹ।
4-5 ਕੁ ਵਜੇ ਮੇਰੇ ਖਿਆਲ ਨਾਲ ਇਹ ਬੈਠੇ ਸੀ ਬਾੜੀ ਦੇ ਵਿੱਚ, ਤੁਸੀਂ ਪਿਛਲੇ ਵਲੌਗ 'ਚ ਦੇਖ ਲਿਆ ਹਨਾ।
ਹਾਂਜੀ।
ਹੁਣ ਵੀ ਇੱਥੇ ਬੈਠੇ ਪਤਾ ਨਹੀਂ ਕੀ ਫੋਨ ਦੇ ਵਿੱਚੋਂ ਲੱਭਣ। ਮੈਂ ਕਿਹਾ ਨਾ ਆਇਓ ਗੁਰੂ, ਨਾ ਆਇਓ, ਨਾ ਆਇਓ, ਭੁੱਖ ਲੱਗੀ ਪਈ ਆ, ਰੋਟੀ ਖਾਣੀ ਆ। ਅੱਜ ਇਹ ਮੇਰੇ ਨਾਲ ਹੁਣ ਹੈਲਪ ਕਰਾਉਣਗੇ ਮੇਰੀ, ਚਾਹੇ ਤਿੰਨੇ ਜਾਣੇ ਕਰਨ ਮੇਰੀ ਹੈਲਪ, ਚਾਹੇ ਕੋਈ ਇੱਕ ਬੰਦਾ ਇਹਨਾਂ ਚੋਂ।
ਆ
ਖੜ ਤੇਰੇ ਮੈਂ ਕਰਾਉਣ ਤੇਰੇ ਨਾਗਿਨ ਡਾਂਸ।
ਮੈਂ
ਪੇਪਰ ਨੇ ਮਗਰੋਂ ਪਤਾ ਲੱਗਣਾ ਵੀ ਨਾਗ ਆ ਨਾ ਕਾ ਕਿਹੜਾ ਨਾਗ ਆ।
ਪੇਪਰ ਹਾਲੇ ਦੋ ਰਹਿੰਦੇ ਆ, ਇੱਕ ਕੱਲ੍ਹ ਨੂੰ ਆ ਪੰਜਾਬੀ ਦਾ।
ਗੱਲ ਦਾ ਨਹੀਂ ਕੱਟੀ ਤੇ
ਮਗਰੋਂ ਡਾਂਸ ਤੇਰਾ ਨਿਕਲ ਗਿਆ।
ਤੁਸੀਂ ਐਂ ਕਰੋ, ਮੇਰੀਆਂ ਰੋਟੀਆਂ ਦੋ ਪੱਕ ਗਈਆਂ, ਮੈਂ ਖਾਣੀ ਆ, ਤੁਸੀਂ ਪਕਾਓ, ਨਾਲੇ ਸਿੱਖ ਲਓ ਰੋਟੀ ਪਕਾਉਣੀ।
ਹਾਂਜੀ।
ਹਾਏ ਛਿੱਤਰ, ਮੈਂ ਤਾਂ ਆਪੇ ਕੀ ਮਾਰੀ।
ਕੋਠੇ ਉੱਤੇ ਤਾਰ ਪਈ, ਸਾਡੀ ਇੱਕ ਵੀ ਬਿਮਾਰ ਪਈ। ਲੋਕਾਂ ਦੀਆਂ ਦੋ ਤੀਵੀਆਂ, ਸਾਡੀ ਇੱਕ ਵੀ ਬਿਮਾਰ।
ਏਕੜ ਨਹੀਂ ਹੈਗਾ, ਏਕੜ ਕਿਵੇਂ ਆ ਉਹ?
ਕੋਠੇ ਉੱਤੇ ਤਾਰ ਪਈ, ਲੋਕਾਂ ਦੇ ਦੋ ਦੋ ਤੀਵੀਆਂ, ਸਾਡੀ ਇੱਕ ਵੀ ਬਿਮਾਰ।
ਏਕੜ ਨਹੀਂ ਕਹਿੰਦੇ, ਕਹਿੰਦੇ ਕੋਠੇ ਉੱਤੇ ਤਾਰ ਪਈ ਹੈ, ਲੋਕਾਂ ਦੀਆਂ ਦੋ ਦੋ ਵਹੁਟੀਆਂ, ਸਾਡੀ ਇੱਕ ਵੀ ਬਿਮਾਰ ਪਈ।
ਓਏ ਪਾਣੀ ਆ।
ਏਕੜ ਕਹਿੰਦੇ ਆ। ਆਰੇ ਉੱਬਲ ਗਈ। ਪਕੜੋ ਤਾਂ ਖਾਓ, ਪਕੜੋ ਤਾਂ ਖਾਓ, ਪਕੜੋ।
ਵਧੀਆ ਵਧੀਆ। ਉੱਥੇ ਰੱਖ।
ਲੱਛਣ ਦੇ ਕੀ ਨੇ ਇਹਨਾਂ ਦੇ?
ਆਪਣੇ ਲੱਛਣ ਪਤਾ ਹੀ ਕਿੰਨੇ ਕੁ ਚੱਕੇ ਹੁੰਦੇ ਇਹਨਾਂ ਦੇ, ਕਿ ਸਾਨੂੰ ਲੱਛਣ ਦੇ ਕਿੰਨੇ ਕੀ।
ਕਹਿੰਦੇ ਜਿੰਨੇ ਵੀ ਮਾਂ ਪਿਓ ਸ਼ਰਾਰਤੀ ਹੁੰਦੇ ਆ, ਉਦੋਂ ਦੋ ਗੁਣਾ ਵੱਧ ਬੱਚੇ ਸ਼ਰਾਰਤੀ ਹੁੰਦੇ ਆ।
ਮੈਨੂੰ ਨਹੀਂ ਲੱਗਦਾ।
ਤੁਹਾਨੂੰ ਨਹੀਂ ਲੱਗਦਾ? ਤੁਸੀਂ ਸ਼ਰਾਰਤ ਕੀਤੀ ਨਹੀਂ ਹੋਣੀ ਜ਼ਿੰਦਗੀ 'ਚ?
ਪੁੱਛ ਲੈ ਜਿਹਨੂੰ ਇੱਕ ਨੇ ਫੋਨ ਲਾਇਆ ਸੀ।
ਹੈ?
ਆਤੇ ਨੇ ਜਿਹਨਾਂ ਗੱਲ ਕਰੀ ਫੋਨ ਤੇ, ਪੁੱਛ ਲੈ।
ਆਹੋ,
ਕਾ ਕੇ
ਹੈਗੀ ਸੀ ਸਾਡੀ ਮੰਮੀ ਸ਼ਰਾਰਤੀ ਬਹੁਤ ਸੀ।
ਹੋਰ
ਸਾਨੂੰ ਦੱਸਦਾ ਸਾਡੀ ਮੰਮੀ ਨੇ ਪੂਰੀ ਕਹਾਣੀ ਸੁਣਾ ਦੀ।
ਸ਼ਰਾਰਤੀ ਤਾਂ ਸੀਗੇ, ਪਰ ਏਕਣ ਤਾਂ ਨਹੀਂ ਤੁਹਾਡੇ ਵਾਂਗੂ। ਆ ਮੇਰਾ ਇਹਨਾਂ ਨੇ 2 ਕਿਲੋ ਘਿਓ ਦੇਸੀ ਇੱਕ ਨੇ ਜੂਠਾ ਹੱਥ ਲਾ ਲਾ ਕੇ ਖਰਾਬ ਕਰਤਾ। ਹੁਣ ਮੈਂ ਕੱਲ ਨੂੰ, ਅੱਜ ਦੇਸੀ ਘੀ ਗਰਮ ਕਰਨਾ ਸੀ, ਪਰਸੋਂ ਨੂੰ ਮੱਸਿਆ ਹਨਾ, ਪਰਸੋਂ ਨੂੰ ਮੈਂ ਕੱਲ ਨੂੰ ਆ
ਅਨੂ ਵਾਸੋ
ਦੱਸ।
10 ਤਰੀਕ ਦੀ ਮੱਸਿਆ। ਉਹ ਤਾਂ ਮੇਰਾ ਅਲੱਗ ਰੱਖਿਆ ਪਿਆ।
ਦੇਖੀ ਕਿਉਂ ਵਾਲਾ, ਦੇਸੀ ਕਿਉਂ ਵਾਲਾ,
ਦੇਸੀ ਘਿਓ ਪਾ ਲੈ ਫੜ।
ਦੇਸੀ ਘਿਓ ਸਾਰਿਆਂ ਦਾ ਪੀਓ।
ਹਾਲੇ ਆਟਾ ਗੁੰਨਣਾ ਤੇ ਸਬਜ਼ੀ ਕੱਟਣੀ ਆ, ਸਵੇਰੇ ਇਹਨਾਂ ਦੋਨਾਂ ਨੇ ਜਾਣਾ ਸਕੂਲ। ਤੇ ਹੋਰ ਕੀ ਕਰਨਾ, ਹੁਣ ਤਿਆਰੀ ਕਰਕੇ ਰੱਖੂੰਗੀ, ਆਟਾ ਗੁੰਨ ਕੇ ਰੱਖੂੰਗੀ, ਸਬਜ਼ੀ ਕੱਟ ਕੇ ਰੱਖੂੰਗੀ ਜਾਂ ਸਬਜ਼ੀ ਬਣਾ ਕੇ ਰੱਖੂੰਗੀ, ਕਿਉਂਕਿ 10 ਕੁ ਤਾਂ ਵੱਜੇ ਜਾਣੇ ਆ। ਬਣਾ ਹੀ ਦਊਂਗੀ ਸਵੇਰੇ, ਮੇਰੇ ਤੋਂ ਉੱਠਿਆ ਨਹੀਂ ਜਾਣਾ ਗਾ ਸਵੇਰੇ। ਪਤਾ ਨਹੀਂ ਕੀ ਹੋ ਗਿਆ, ਪਤਾ ਨਹੀਂ ਤੇ ਮੈਂ ਮੈਡੀਸਨ ਖਾਂਦੀ ਆ ਨਾ, ਉਹਦੇ ਕਰਕੇ ਮੇਰੇ ਤੋਂ ਉੱਠਿਆ ਨਹੀਂ ਜਾਂਦਾ ਗਾ। ਮੈਂ 5:53 ਤੇ ਰੋ ਪਿੱਟ ਕੇ ਉੱਠਦੀ ਆ ਸਵੇਰੇ। ਬਿਲਕੁਲ ਵੀ ਦਿਲ ਨਹੀਂ ਕਰਦਾ ਸਵੇਰੇ ਉੱਠਣ ਨੂੰ, ਪਤਾ ਨਹੀਂ ਗੱਲ ਕੀ ਹੈ। ਫਿਰ ਵੀ ਐਂ ਹੁੰਦਾ ਵੀ ਹੁਣ ਤਾਂ 6 ਵੱਜ ਗਏ, ਹੁਣ ਤਾਂ ਬੱਬੂ ਉੱਠ ਖੜ, ਛੱਡ ਦੇ ਬਿਸਤਰਾ। ਜਦੋਂ ਮੈਂ ਠੀਕ ਸੀਗੀ ਉਦੋਂ ਮੈਂ ਮੇਰੇ ਖਿਆਲ ਨਾਲ 4:30 ਵਜੇ ਉੱਠਣ ਲੱਗ ਗਈ ਸੀ, ਹਨਾ। ਬਿਮਾਰ ਹੋਣ ਤੋਂ 4-5 ਕੁ ਦਿਨ ਪਹਿਲਾਂ ਮੈਂ ਸੋਹਣੀ ਟਾਈਮ ਨਾਲ ਵਧੀਆ 5-6 ਵਜੇ।
ਪਾਠ ਲਾਉਣਾ ਚਾਹੀਦਾ, ਜੇ ਬਿਮਾਰ ਹੋ ਪਾਠ ਕਰੋ।
ਪਾਠ ਕਰੀਏ, ਪਾਠ ਨਹੀਂ ਹੁੰਦਾ, ਪਤਾ ਨਹੀਂ ਕੀ ਹੋ ਗਿਆ, ਪਾਠ ਨਹੀਂ ਕਰਿਆ ਜਾਂਦਾ ਹੁਣ। ਇਹਦੇ ਵਿੱਚ ਪਤਾ ਨਹੀਂ ਕੀ ਗੱਲ ਆ ਵੀ, ਹਨਾ, ਪਤਾ ਨਹੀਂ। ਪਾਠ ਤਾਂ ਹੁਣ ਪਤਾ ਨਹੀਂ ਕਦੋਂ ਦਾ ਕਰਿਆ ਹੋਇਆ ਮੇਰਾ।
ਰੱਬ ਨੂੰ ਤਾਂ ਧਿਆਈ ਦਾ ਹਰ ਟਾਈਮ, ਪਰ ਬਹਿ ਕੇ ਪਾਠ ਕਰਨਾ ਅਲੱਗ ਗੱਲ ਆ, ਤੁਰਦੇ ਫਿਰਦੇ ਕਰਨਾ ਅਲੱਗ ਗੱਲ। ਹੁਣ ਰੋਟੀ ਪਾ ਕੇ ਖਾ ਲਓ ਕਿ ਮੈਂ ਪਾ ਕੇ ਦੇਵਾਂ? ਹੁਣ ਇਹਨਾਂ ਨੇ ਕੈਮਰੇ ਅੱਗੇ ਨਹੀਂ ਆਉਣਾ, ਇਹ ਨਾਈਟ ਸੂਟ 'ਚ ਨੇ। ਚਲੋ ਮੈਂ ਇਹਨਾਂ ਰੋਟੀ ਰਾਟੀ ਦੇ ਦੇਵਾਂ, ਫਿਰ ਦੇਖਦੇ ਆਪਾਂ ਸਬਜ਼ੀ ਸੁਬਜ਼ੀ ਕੱਟਦੇ ਹਾਂ, ਫਿਰ ਮਿਲਦੇ ਹਾਂ।
ਤੇ ਲਓ ਜੀ, ਸਬਜ਼ੀ ਜਿਹੜੀ ਮੈਂ ਰਾਤ ਨੂੰ ਨਹੀਂ ਸੀ ਬਣਾਈ, ਮੈਂ ਮਾਰਨਿੰਗ 'ਚ ਬਣਾਈ ਸੀ। ਸਾਰੀ ਤਿਆਰ ਕਰਕੇ ਰੱਖ ਲਈ ਸੀਗੀ। ਮਾਰਨਿੰਗ ਦੇ 6 ਕੁ ਵਜੇ ਮੈਂ ਸਬਜ਼ੀ ਰੈਡੀ ਕਰਤੀ ਸੀਗੀ ਅਤੇ ਰਾਤ ਨੂੰ ਫਿਰ ਵੀਡੀਓ ਨਹੀਂ ਸੀ ਬਣਾਈ, ਪਤਾ ਨਹੀਂ ਕੀ ਹੋ ਗਿਆ, ਭੁੱਲ ਗਈ ਸੀ, ਪਤਾ ਨਹੀਂ ਕੀ ਹੋ ਗਿਆ, ਭਾਂਡੇ ਭੁੰਡੇ ਧੋਂਦੀ ਭੁੱਲ ਗਈ। ਅਤੇ ਲਓ ਜੀ, ਮਾਰਨਿੰਗ ਦੇ 6 ਕੁ ਵਜੇ ਮੈਂ ਸਬਜ਼ੀ ਬਣਾਈ ਸੀਗੀ। ਸਬਜ਼ੀ ਜਿਹੜੀ ਬਹੁਤ ਟੇਸਟੀ ਬਣੀ। ਥੋੜ੍ਹੀ ਜਿਹੀ ਬਣਾਈ ਸੀ, ਜ਼ਿਆਦਾ ਨਹੀਂ ਸੀ ਬਣਾਈ, ਟਿਫਨ 'ਚ ਪਾਉਣ ਜੋਗੀ ਬਣਾਈ ਸੀਗੀ। ਅਤੇ ਬੱਚਿਆਂ ਨੇ ਰਾਤ ਨੂੰ ਬਹੁਤ ਸ਼ੋਰ ਸ਼ਰਾਬਾ ਕੀਤਾ, ਬਹੁਤ ਜ਼ਿਆਦਾ ਸ਼ੋਰ ਸ਼ਰਾਬਾ ਕਰਦੇ ਤੀ। ਅਤੇ ਬਲੋਗਰ ਹੋਣ ਦਾ ਇਹ ਮੇਨ ਫਾਇਦਾ ਇਹ ਆ ਵੀ ਜਦੋਂ ਵੀ ਸ਼ੋਰ ਸ਼ਰਾਬਾ, ਲੜਾਈ ਝਗੜਾ ਹੋਣ ਦੀ ਸੰਭਾਵਨਾ ਹੋਵੇ ਨਾ, ਵੀ ਉਦੋਂ ਹੀ ਬਲੋਗ ਸ਼ੁਰੂ ਕਰ ਦਿਓ, ਘਰ ਦੇ ਵਿੱਚ ਸ਼ਾਂਤੀ ਹੋ ਜਾਂਦੀ ਹੈ ਫਿਰ। ਬਲੋਗਿੰਗ ਕਰਨ ਵਾਲਿਆਂ ਨੂੰ ਇਹ ਫਾਇਦਾ।
ਅੱਜ ਤੁਹਾਨੂੰ ਨਿੱਕੇ ਬੇਬੀ ਨਾਲ ਮਿਲਾਉਂਦੇ ਆ। ਇਹਨੂੰ ਅੱਜ ਬਾਹਰ ਵਧਾਇਆ। ਆਹ ਦੇਖੋ। ਓ ਹੈਲੋ, ਹੈਲੋ, ਓਏ ਹੈਲੋ, ਆ ਜਾ ਇੱਧਰ ਨੂੰ, ਭੱਜ ਕੇ ਦਿਖਾਈ। ਹਾਂ, ਤੈਨੂੰ ਵੀ ਛੱਡੀਏ। ਹਾਂ, ਜਿੰਨੇ ਮਿੱਠੀ ਨੇ ਨਜ਼ਾਰੇ ਲਏ ਨੇ, ਮੈਂ ਕਹਿੰਦੀ ਹੋਰ ਕਿਸੇ ਨੇ ਨਹੀਂ ਲਏ ਹੋਣੇ। ਕਿੱਥੇ ਅੰਦਰ ਸਟੋਰਾਂ ਤੱਕ ਪੌੜੀਆਂ 'ਚ ਚੜ੍ਹ, ਸਟੋਰਾਂ 'ਚ ਚੜ੍ਹ, ਪੋਚੇ ਲਾਉਂਦੀ ਦੇ ਮੋਢਿਆਂ 'ਤੇ ਚੜ੍ਹ, ਹਨਾ। ਹੁਣ ਇਹਦੇ ਹੌਲ ਪੈਂਦੇ ਨੇ, ਮੈਨੂੰ ਵੀ ਛੱਡ ਦੋ। ਹਾਏ ਹਾਏ, ਕਿੱਥੇ ਸਟੋਰ ਆ ਦੇਖ ਲਾ, ਉੱਥੇ ਵੀ ਗੇੜਾ ਲਾਇਆ ਈ ਅੰਦਰ। ਆ ਜਾ ਓਏ ਨੰਨੂ, ਓਏ ਨੰਨੂ ਬੇਬੀ, ਓ ਬੇਬੀ, ਇਹ ਤਾਂ ਖਾਣ 'ਚ ਬਹੁਤ ਮਸਤ ਆ। ਆ ਜਾ ਇੱਧਰ ਨੂੰ। ਬਰਨ ਬੇਬੀ, ਸੁਣਦਾ ਹੀ ਨਹੀਂ ਇਹ ਤਾਂ। ਜਾਂ ਭੱਜੂਗਾ ਫੇਰ ਵੀਡੀਓ ਬਣਾਊ। ਭੱਜਦਾ ਹੀ ਨਹੀਂਗਾ ਬੇਬੀ। ਉਹ ਇੱਧਰ ਆ ਜਾ। ਉਹ ਚਲੇ ਗਿਆ ਪੱਠਿਆਂ ਤੇ, ਟੋਕੇ ਤੇ ਗਿਆ। ਇਹਨੂੰ ਇੱਧਰ ਨੂੰ ਕੱਢਿਓ, ਭੱਜੂਗਾ ਇਹ। ਐਂ ਟੋਕਾ ਮਸਾਂ ਮਿਲਿਆ ਖਾਣ ਨੂੰ। ਹਲੇ ਨਹੀਂ ਭੱਜਦਾ।